ਇੱਕ ਸਿੰਘ ਸੀਗਾ ਅਮਰੀਕਾ, ਬਹੁਤ ਕਿਰਪਾ, ਦਰਸ਼ਨ ਵੀ ਹੁੰਦੇ, ਸਭ ਕੁਝ। ਉਹ ਮੈਨੂੰ ਕਹਿੰਦਾ, ਲੋਕ ਕਹਿੰਦੇ ਭੋਲੇਨਾਥ ਗਿਆਰਾਂ ਦਿਨ ਚ ਖੁਸ਼ ਹੋ ਜਾਂਦਾ ਸ਼ਿਵ ਜੀ। ਉਹ ਕਹਿੰਦਾ ਸਾਡਾ ਬਾਪੂ ਤਾਂ ਵੱਡਾ ਭੋਲੇਨਾਥ ਹੈ। ਮੈਂ ਕਿਉਂ? ਕਹਿੰਦਾ ਬਸ ਗਾਤਰਾ ਪਾ ਲਓ, ਖੁਸ਼ ਕਰਨਾ ਵੀ ਦੇਖ ਕੇ ਖੁਸ਼ ਹੁੰਦਾ। ਲੈ ਵੀ ਗਾਤਰਾ ਪਾ ਲਿਆ ਇਹਨੇ ਤਾਂ, ਇਹ ਤਾਂ ਨੀਲਾ ਬਾਣਾ ਪਾਈ, ਫਿਰ ਨੀਲੇ ਬਾਣੇ ਤੇ ਬਾਹਲੇ ਖੁਸ਼ ਹੁੰਦੇ ਨੇ। ਉਹ ਨੀਲੇ ਬਾਣੇ ਵਾਲਾ ਜੇ ਪੰਜ ਬਾਣੀਆਂ ਪੜ੍ਹਨ ਵਾਲਾ ਕੋਈ ਗੱਲ ਹੋਊ ਨਾ ਉਹਦੀ, ਕੋਈ ਨਹੀਂ ਕੋਈ ਨਹੀਂ, ਬਾਣਾ ਪਾਇਆ ਭਾਈ, ਪੰਜ ਬਾਣੀਆਂ ਪੜ੍ਹਦਾ ਰੋਜ਼। ਮੈਂ ਆਪ ਦੇਖ ਪੰਜ ਬਾਣੀਆਂ ਵਾਲੇ ਨੂੰ ਵੀ ਮਾਫ ਕਰ ਦਿੰਦੇ ਆ। ਤੁਸੀਂ ਪਿਆਰ ਹੀ ਨਹੀਂ ਪਾਇਆ ਕਦੇ ਉਹਨਾਂ ਨਾਲ। ਤੁਸੀਂ ਦੇਖਦੇ ਖਾਨੇ ਉਹਨਾਂ ਦਾ ਸੁਭਾਅ ਸਖਤ ਆ, ਨਹੀਂ, ਉਹਨਾਂ ਦਾ ਸੁਭਾਅ ਸਖਤ ਨਹੀਂ ਹੈਗਾ, ਬਹੁਤ ਦਇਆਵਾਨ ਨੇ। ਉਹਨਾਂ ਨੂੰ ਪੁੱਛਿਆ ਵੀ ਤੁਸੀਂ ਸੁਭਾਅ ਸਖਤ ਰੱਖਿਆ ਇੰਨਾ, ਕਹਿੰਦੇ ਆ ਇੰਨਾ ਟੱਬਰ ਸਾਂਭਣਾ ਤਾਂ ਔਖਾ। ਆ ਜਿਹੜੇ ਨਿਆਣੇ ਆ ਨਾ ਸਾਡੇ, ਤਾਂ ਧੰਨ ਗੁਰੂ ਸਮਰੱਥ ਜਿਨ ਵਸ ਕੀਤੇ ਜ਼ਹਿਰੀ, ਇਹ ਜ਼ਹਿਰੀ ਨੇ ਵਸ ਕਰਨੇ ਪੈਂਦੇ, ਕਿਤੇ ਥੋੜਾ ਦਬਕਾ ਰੱਖਣਾ ਪੈਂਦਾ। ਕਹਿੰਦੇ ਗਰਮ ਸੁਭਾਅ ਦੇਖਣਾ ਤਾਂ ਆਪਣੀ ਮਾਤਾ ਦਾ ਦੇਖਿਓ। ਕਹਿੰਦੇ ਮਾਤਾ ਜੀ ਦਾ ਸੁਭਾਅ ਬਹੁਤ ਗਰਮ ਹੈ, ਪਰ ਹੈ ਠੰਡਾ। ਜਿੱਦਣ ਉਹ ਗਰਮ ਹੋ ਗਈ ਨਾ, ਸ੍ਰਿਸ਼ਟੀ ਨਾਸ ਕਰ ਦੂਗੀ, ਉਹ ਇੰਨੀ ਗਰਮੀ ਆ ਉਹਨਾਂ 'ਚ। ਕਹਿੰਦੇ ਉਹ ਅਕਾਲ ਸ਼ਕਤੀ ਆ ਮਾਤਾ ਸਾਹਿਬ ਕੌਰ। ਆ ਪਿਛਲੇ ਪਾਸੇ ਤਖਤ ਸਾਹਿਬ ਦੇ ਮਾਤਾ ਸਾਹਿਬ ਕੌਰ ਜੀ ਦਾ ਤੇ ਮਾਤਾ ਸੁੰਦਰ ਕੌਰ ਜੀ ਦਾ ਸਥਾਨ ਆ, ਉੱਥੇ ਕੋਈ ਮੱਥਾ ਹੀ ਨਹੀਂ ਟੇਕਣ ਜਾਂਦਾ। ਮਾਂ ਕੋਲ ਨਹੀਂ ਜਾਣਾ, ਉੱਥੋਂ ਹੀ ਤਾਂ ਦਾਤਾਂ ਮਿਲਣੀਆਂ ਸਾਰੀਆਂ। ਮੈਂ ਕਿਹਾ ਵੀ ਸੀ ਉੱਥੇ ਸਿੰਘਾਂ ਨੂੰ, ਮੈਂ ਕਿਹਾ ਮਾਤਾ ਸਾਹਿਬ ਕੌਰ ਦਾ ਜਨਮ ਦਿਨ ਮਨਾਇਆ ਕਰੋ, ਜੋਤੀ ਜੋਤ ਸਮਾਉਣ ਦਾ ਸੀ ਤਾਂ ਮਨਾਇਆ। ਹੁਣ ਮਾਘ ਦੇ ਮਹੀਨੇ ਦੀ ਇਕਾਦਸ਼ੀ ਚਾਨਣੀ ਨੂੰ ਸਰੀਰ ਛੱਡਿਆ ਸੀ ਮਾਤਾ ਜੀ ਨੇ। ਅਸੀਂ ਤਾਂ ਮਨਾਇਆ, ਤੁਸੀਂ ਮਨਾਇਆ? ਉਹਨਾਂ ਦਾ ਜਨਮ ਦਿਨ ਮਨਾਉਣਾ ਅਠਾਰਾਂ ਕੱਤਕ ਤਿੰਨ ਨਵੰਬਰ ਹਰ ਸਾਲ ਹੀ ਆਉਂਦਾ। ਕਹਿ ਕਹਿ ਕੇ ਡਾਇਰੀਆਂ ਚ ਅੰਦਰੀਆਂ ਚ ਹੁਣ ਲਿਖਾਇਆ। ਮੈਂ ਤੇ ਇਹ ਹੈਰਾਨਗੀ ਆ ਵੀ ਤੁਸੀਂ ਕਲਗੀਧਰ ਮਹਾਰਾਜ ਨੂੰ ਆਪਣਾ ਪਿਤਾ ਤਾਂ ਕਹਿੰਦੇ ਹੋ, ਪਿਤਾ ਤਾਂ ਤਾਂ ਹੁੰਦਾ ਜੇ ਮਾਤਾ ਹੋਵੇ। ਤਾਂ ਮਾਤਾ ਨੂੰ ਤਾਂ ਕੋਈ ਮੰਨਦੇ। ਜਦੋਂ ਅਸੀਂ ਪਹਿਲੀ ਵਾਰ ਨਗਰ ਕੀਰਤਨ ਭਾਈ ਭਗਤੇ ਤੋਂ ਇੱਥੇ ਲੈ ਕੇ ਆਏ ਸੀ ਨਾ, ਮੈਨੂੰ ਇੱਕ ਉੱਚ ਅਧਿਕਾਰੀ ਕਹਿਣ ਲੱਗਿਆ, ਦਮਦਮਾ ਸਾਹਿਬ, ਕਹਿੰਦਾ ਗਿਆਨੀ ਜੀ ਆਹ ਹੁਣ ਅੱਜ ਹੀ ਪਤਾ ਲੱਗਿਆ ਵੀ ਗੁਰੂ ਘਰ 'ਚ ਇਸਤਰੀ ਦੀ ਵੀ ਮਾਨਤਾ ਹੈਗੀ ਹੈ। ਮੈਂ ਕਿਹਾ ਕਮਾਲ ਦੀ ਗੱਲ ਹੈ। ਪਤਾਸੇ ਤੁਹਾਡੀ ਮਾਤਾ ਜੀ ਨੇ ਪਾਏ, ਸਾਹਿਬ ਕੌਰ ਜੀ ਨੇ ਨਹੀਂ ਪਾਏ, ਪਤਾਸੇ ਤਾਂ ਮਾਤਾ ਜੀਤ ਕੌਰ ਨੇ ਪਾਏ ਸੀ। ਮਾਤਾਵਾਂ ਤੋਂ ਬਿਨਾਂ ਕੰਮ ਨਹੀਂ ਚੱਲਦਾ ਹੈ। ਲੰਗਰ ਮਾਤਾ ਖੀਵੀ ਜੀ ਨੇ ਵਰਤਾਇਆ, ਮਾਤਾ ਸੁਲੱਖਣੀ ਜੀ, ਮਾਤਾ ਤ੍ਰਿਪਤਾ ਜੀ ਨਾ ਹੁੰਦੇ ਗੁਰੂ ਨਾਨਕ ਦੇਵ ਜੀ ਕਿਵੇਂ ਹੁੰਦੇ? ਉਹਨਾਂ ਨੂੰ ਵੀ ਨਮਸਕਾਰ ਹੈ ਸਾਡੀ। ਜੇ ਕਿਤੇ ਮਾਤਾਵਾਂ ਦਾ ਇਤਿਹਾਸ ਦੇਖੀਏ ਤਾਂ ਬਹੁਤ ਭਾਰੀ ਹੈ। ਜਦ ਪੰਜਵੇਂ ਪਾਤਸ਼ਾਹ ਨੇ ਸ਼ਹੀਦੀ ਪਾਈ, ਮਾਤਾ ਗੰਗਾ ਜੀ ਨੇ ਜਾਣ ਵੇਲੇ ਕਹਿਤਾ ਸੀ ਵੀ ਤੁਸੀਂ ਤਾਂ ਚੱਲੇ ਹੋ ਮਗਰੋਂ। ਮਹਾਰਾਜ ਨੇ ਐਂ ਸਿਰ ਤੇ ਹੱਥ ਰੱਖਿਆ, ਕਪਾੜ ਖੋਲ ਤੇ ਬ੍ਰਹਮ ਗਿਆਨ ਦੇਤਾ, ਕਹਿੰਦੇ ਤੁਸੀਂ ਸੰਭਾਲਣਾ ਮਗਰੋਂ ਸਾਰਾ ਕੁਝ। ਛੇਵੇਂ ਪਾਤਸ਼ਾਹ ਦੀ ਉਮਰ ਦੇਖੋ ਛੋਟੀ ਜੀ ਸੀ। ਮਾਤਾ ਜੀ ਨੇ ਸਾਰਾ, ਮੈਂ ਉਹ ਸਾਰਾ ਗ੍ਰੰਥ ਸੁਣਾਉਣਾ ਲੋਕਾਂ ਨੂੰ, ਕਥਾ ਸੁਣਾਉਣਾ, ਤੁਸੀਂ ਕਿਤੇ ਸੁਣੋ। ਆਲਾ ਦਰਜੇ ਦਾ ਪ੍ਰਬੰਧ ਸੀ ਮਾਤਾ ਗੰਗਾ ਜੀ ਦਾ, ਬੀਬੀ ਭਾਨੀ ਜੀ ਦਾ, ਬੀਬੀ ਅਮਰੋ ਜੀ ਦਾ, ਬੀਬੀ ਅਨੋਖੀ ਜੀ, ਗੁਰੂ ਅੰਗਦ ਦੇਵ ਦੇ ਜਿਹੜੇ ਬੱਚੇ। ਫਿਰ ਅੱਗੇ ਚੱਲ ਕਰਕੇ ਛੇਵੇਂ ਪਾਤਸ਼ਾਹ ਮਹਾਰਾਜ ਮਹਿਲਾਂ ਨੇ ਬੜਾ ਕੁਛ ਕੀਤਾ, ਸੱਤਵਿਆਂ ਦੇ ਮਹਿਲ ਨੇ ਬੜਾ ਕੁਛ ਹੈ। ਅੱਗੇ ਨੌਵੇਂ ਪਾਤਸ਼ਾਹ ਦੇ ਮਹਿਲ ਮਾਤਾ ਗੁਜਰ ਕੌਰ ਜੀ ਅੰਮ੍ਰਿਤ ਛਕ ਲਿਆ ਸੀ ਉਹਨਾਂ ਨੇ। ਰਸਤੇ ਇੱਕ ਲਿਖਿਆ ਸੀਗਾ ਕਾਲਜ ਖਾਨੇ ਸਕੂਲ ਮਾਤਾ ਗੁਜਰੀ ਜੀ। ਮੈਂ ਕਿਹਾ ਹੁਣ ਜੋ ਅੰਮ੍ਰਿਤ ਛਕ ਲਿਆ ਫਿਰ ਗੁਜਰੀ ਕਾਹਨੂੰ ਕਹਿਣਾ, ਮਾਤਾ ਗੁਜਰ ਕੌਰ ਜੀ। ਬੜੇ ਸਿੰਘ ਸਾਡਾ ਕਈ ਵਾਰ ਕਥਾ ਸੁਣਨ ਆ ਜਾਂਦੇ। ਇੱਕ ਸਿੰਘ ਉੱਥੇ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ ਗਏ ਪੰਦਰਾਂ ਕੁ ਦਿਨ ਪਹਿਲਾਂ, ਮੈਨੂੰ ਤਾਂ ਕਿਸੇ ਹੋਰ ਸਿੰਘ ਨੇ ਦੱਸਿਆ ਸੀ ਵੀ ਕਾਫੀ ਜਾਣੇ ਆਏ ਸੀ ਅੱਜ। ਉਹ ਕਹਿੰਦਾ ਬਾਬਾ ਜੀ ਇੱਕ ਨਹੀਂ ਸਮਝ ਲੱਗੀ, ਕਥਾ 'ਚ ਬੈਠਿਆ ਇੰਨੀ ਵਧੀਆ ਖੁਸ਼ਬੂ ਆ ਰਹੀ ਸੀ। ਮੈਂ ਕਿਹਾ ਕੋਈ ਆ ਕੇ ਗਿਆ ਸੀ ਤਾਂ ਆ ਰਹੀ ਸੀ। ਇੱਕ ਖੁਸ਼ਬੂ ਹੁੰਦੀ ਆਪਣੇ ਅੰਦਰ, ਅੰਦਰ ਖੁਸ਼ਬੂ ਵੀ ਆ, ਅੰਦਰ ਸਾਰਾ ਕੁਝ। ਆਤਮਿਕ ਤੌਰ ਤੇ ਜਦੋਂ ਪ੍ਰਫੁੱਲਤ ਹੁੰਦੇ ਆ, ਜਦੋਂ ਪ੍ਰਕਾਸ਼ ਹੋਣਾ ਸ਼ੁਰੂ ਹੁੰਦਾ ਆਤਮਾ ਦਾ, ਪ੍ਰਕਾਸ਼ ਹੋਣ ਦੇ ਨਾਲ ਨਾਲ ਹੀ ਰਿੱਧੀਆਂ ਸਿੱਧੀਆਂ ਵੀ ਆਉਣੀਆਂ ਸ਼ੁਰੂ ਹੋ ਜਾਂਦੀਆਂ। ਉੱਥੇ ਹੀ ਗੇੜਾ ਵੱਜਦਾ ਫਿਰ ਉਹਨਾਂ ਦਾ। ਜੇ ਤੁਹਾਨੂੰ ਕਹੀਏ ਅੱਜ ਜੋੜ ਮੇਲੇ ਤੇ ਬਾਬਿਆਂ ਨੇ ਕੁਛ ਨਹੀਂ ਬਣਾਉਣਾ, ਇੱਕ ਤੇ ਦਾਲ ਮਿਲੂਗੀ ਮਾਂਹ ਦੀ ਤੇ ਰੋਟੀ ਮਿਲੂਗੀ ਬਿਨਾਂ ਘਿਓ ਦੀ, ਫਿਰ ਅੱਧੇ ਝੜ ਜਾਣੇ ਆ। ਲੈ ਜੇ ਜਲੇਬੀਆਂ ਨਹੀਂ, ਮਖਾਣੇ ਨਹੀਂ, ਖੁਰਮੇ ਨਹੀਂ, ਖੀਰ ਨਹੀਂ ਬਣੀ, ਉੱਥੇ ਲੈਣ ਵੀ ਕੀ ਜਾਣਾ, ਤਾਂ ਘਰੇ ਹੀ ਖਾ ਲਾਂਗੇ ਆਪਾਂ। ਤੇ ਜੇ ਇੱਥੇ ਅੱਜ ਬਣਾ ਦਈਏ ਵੀ ਇੰਨੀਆਂ ਸਵਾਦ ਦੀਆਂ ਚੀਜ਼ਾਂ, ਫਿਰ ਤੁਸੀਂ ਰਿੱਧੀਆਂ ਸਿੱਧੀਆਂ ਨੂੰ ਗੇੜੇ ਲਾਉਣੇ ਆ ਵੀ ਬੜਾ ਸਵਾਦ ਬਣਿਆ ਸੀ। ਜਦ ਸਾਡੇ ਹਿਰਦੇ ਦੇ ਵਿੱਚ ਪ੍ਰਕਾਸ਼ ਹੁੰਦਾ ਨਾ, ਸਾਰੀਆਂ ਤਾਕਤਾਂ ਉਹ ਖੁਸ਼ਬੂ ਨੂੰ ਲੈਣ ਆਉਂਦੀਆਂ। ਤੇ ਜਦੋਂ ਪੂਰਾ ਪ੍ਰਕਾਸ਼ ਹੋ ਗਿਆ, ਉਦੋਂ ਮਹਾਰਾਜ ਕਹਿੰਦੇ ਨੇ ਫੇਰ ਫੌਜਾਂ ਦੇ ਪਹਿਰੇ ਸ਼ੁਰੂ ਹੋ ਜਾਂਦੇ। ਉਦੋਂ ਸ਼ਹੀਦ ਸਿੰਘ ਉਦੋਂ ਹੀ ਆਉਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਨਿਰੰਕਾਰ ਜੀ ਨੇ ਉਸ ਰੂਹ ਦੇ ਉੱਤੇ ਬਖਸ਼ਿਸ਼ ਕਰ ਦਿੱਤੀ ਹੈ। ਇਹ ਸਾਡਾ, ਇਹ ਪ੍ਰਵਾਨ ਹੋ ਚੁੱਕਿਆ, ਉਹਦੇ ਦੁਆਲੇ ਦੁਆਲੇ ਕਿੰਨਾ ਹੀ ਪਹਿਰਾ ਹੋ ਜਾਂਦਾ ਫਿਰ। ਇਸ ਕਰਕੇ ਆਪਾਂ ਸੰਗਤਾਂ ਨੇ ਜਿਹੜੀ ਜੋਤ ਬਾਰੇ ਜ਼ਰੂਰ ਵਿਚਾਰ ਕਰਨੀ ਹੈ। ਚੱਲ ਥੋੜਾ ਹੀ ਸਹੀ, ਕਦੇ ਪੰਜ ਮਿੰਟ ਦਸ ਮਿੰਟ ਸਿਮਰਨ ਕਰ ਲਿਆ ਕਰੋ। ਇੱਕ ਇੱਛਾ ਤਾਂ ਰੱਖੋ ਕਿ ਪ੍ਰਮਾਤਮਾ ਦਰਸ਼ਨ ਤਾਂ ਦਿਓ, ਜਿਹਦੀ ਕਿਰਪਾ ਨਾਲ ਆਪਾਂ ਸਾਰਾ ਕੁਝ ਖਾਂਦੇ ਪੀਂਦੇ ਪਹਿਰਦੇ ਆਂ, ਉਹਨੂੰ ਕਹੋ ਤਾਂ ਸਹੀ।
ਦਰਸ਼ਨ ਦੇਣ। ਜਿਵੇਂ ਮੈਂ ਅਮਰੀਕਾ 'ਚ ਸੀਗਾ, ਉਹ ਬੰਦਾ ਸਮਾਨ ਜਿਹਾ ਲੈਣਾ ਸਟੋਰ ਤੋਂ, ਮੈਨੂੰ ਕਹਿੰਦਾ ਲਾਟਰੀ ਪਾ ਲਾਂ, ਉੱਥੇ ਲੈਟਰੀਆਂ ਜਿਹੀਆਂ ਚੱਲਦੀਆਂ। ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ ਇਹਦਾ ਹਿਸਾਬ। ਕਹਿੰਦਾ ਚਲੋ ਦਸ ਡਾਲਰ ਹੀ ਆ, ਜੇ ਨਿਕਲਿਆ ਹੀ ਠੀਕ ਆ, ਨਹੀਂ ਨਿਕਲੂਗੀ ਪਰਚੀ ਸੁੱਟ ਦਾਂਗੇ। ਵੀ ਦਸ ਡਾਲਰਾਂ 'ਚ ਕੀ ਪਤਾ ਕਈ ਮਿਲੀਅਨ ਵੀ ਆ ਸਕਦੇ ਆ। ਉੱਥੇ ਲੈਟਰੀ ਜ਼ਰੂਰ ਪਾਉਂਦੇ ਆ। ਸੜਕਾਂ ਵਾਲੇ ਸੜਕ ਤੇ ਸੌ ਰੁਪਏ ਲੈਟਰੀ ਆਪਣੇ ਪੰਜਾਹ ਦੀ ਆ, ਕੋਈ ਦਸ ਰੁਪਏ ਦੀ ਵੀ। ਇਹ ਅਗਲਾ ਕਹਿੰਦਾ ਚਾਂਸ ਲੈ ਲੈ, ਪਰਮਾਤਮਾ ਦੀ ਪ੍ਰਾਪਤੀ ਦਾ ਵੀ ਲੈ ਲਿਆ ਕਰੋ ਚਾਂਸ। ਚੱਲ ਅੱਜ ਬਹਿ ਕੇ ਪੰਜ ਜਪਜੀ ਸਾਹਿਬ ਕਰਦੇ ਆ, ਦਰਸ਼ਨਾਂ ਦੀ ਇੱਛਾ ਰੱਖ। ਤੁਸੀਂ ਪਾਠ ਕਰਦੇ ਆ, ਉਦੋਂ ਹੀ ਤੁਸੀਂ ਕਹਿੰਦੇ ਆ ਮੇਰੇ ਕੰਮਕਾਰ ਬਣ ਜੇ, ਮੈਨੂੰ ਪੈਸੇ ਆ ਜਾਣ, ਨੌਕਰੀ ਮਿਲ ਜੇ, ਬੱਚਾ ਪਾਸ ਹੋ ਜੇ। ਤੁਸੀਂ ਆਪਣੀ ਜਿੰਨੀ ਵੀ ਬਾਣੀ ਪੜ੍ਹਦੇ ਹੋ ਸਾਰੀਆਂ ਇੱਛਾਵਾਂ ਹੀ ਪੂਰੀਆਂ ਕਰਾਉਂਦੇ ਰਹਿੰਦੇ ਹੋ, ਕਦੇ ਪ੍ਰਮਾਤਮਾ ਦੀ ਪ੍ਰਾਪਤੀ ਲਈ ਕਦੇ ਨਹੀਂ ਤੁਸੀਂ ਕੀਤਾ। ਪ੍ਰਾਪਤੀ ਵਾਸਤੇ ਕਰੋ, ਭਾਵੇਂ ਥੋੜਾ ਕਰੋ, ਉਹਨਾਂ ਨੂੰ ਵੀ ਪਿਆਰ ਜਾਗੇ ਵੀ ਅੱਜ ਕੋਈ ਉੱਠਿਆ ਬਈ ਸਿੱਖ ਜਿਹੜਾ ਮੇਰੇ ਲਈ ਨਿਸ਼ਕਾਮ ਪਾਠ ਕਰੇ। ਆਹ ਸਿੱਖ ਨੇ ਨਹੀਂ ਮੰਗਿਆ ਕੁਛ ਮੈਥੋਂ, ਪੰਜ ਸੁਖਮਨੀ ਸਾਹਿਬ ਰੋਜ਼ ਕਰਦਾ, ਪਰ ਕਹਿੰਦਾ ਨਹੀਂ ਨਿਰੰਕਾਰ ਜੀ ਚਾਹੀਦਾ ਕੁਛ ਨਹੀਂ, ਅੱਧੀ ਤੇ ਹੀ ਗੁਜ਼ਾਰਾ ਕਰ ਲਾਂਗੇ, ਮੈਨੂੰ ਤੇਰੇ ਦਰਸ਼ਨ ਚਾਹੀਦੇ ਆ। ਕਹਿੰਦੇ ਸ਼ੁਕਰ ਆ ਕੋਈ ਮੇਰਾ ਵੀ ਹੈ ਇਹਨਾਂ 'ਚ। ਆਪਾਂ ਤਾਂ ਸਾਰੇ ਸ਼ਹੀਦ ਸਿੰਘ ਕਹਿੰਦੇ ਹੁੰਦੇ ਸਿੰਘਾਂ ਨੂੰ, ਗੁੱਸਾ ਨਾ ਕਹਿੰਦੇ ਜਿੰਨੇ ਆਉਂਦੇ ਲੋੜਵੰਦ ਨੇ ਸਭ। ਫੌਜਾਂ ਹੀ ਕਹਿੰਦੀਆਂ, ਮੈਂ ਕੀ ਕਹਾਂ। ਕਿਉਂ ਜੀ? ਕਹਿੰਦੇ ਇਹਨਾਂ ਚੋਂ ਦੋ ਚਾਰ ਆ ਜਿਹੜੇ ਸਿੱਖੀ ਤੇ ਨਾਮਦਾਨ ਮੰਗਦੇ ਆ, ਬਾਕੀ ਤਾਂ ਸਾਰੇ ਮੱਥਾ ਟੇਕਦੇ ਆ, ਜਾ ਕੇ ਆਉਣੇ ਆ ਬਾਬਿਆਂ ਦੇ, ਜੇ ਬੱਚਾ ਹੋ ਜੇ ਸਾਡੇ ਮਹਾਰਾਜ ਦੇ ਜਾ ਕੇ ਆਉਣੇ ਆ, ਜੇ ਸਾਡਾ ਕਿਤੇ ਵੀਜ਼ਾ ਹੀ ਲੱਗ ਜੇ ਜਾਂ ਅਮਰੀਕਾ ਹੀ ਜਾ ਵੜੀਏ, ਜਾ ਕੇ ਆਉਣੇ ਮਹਾਰਾਜ ਦੇ, ਜੇ ਮੇਰਾ ਸਿਰ ਦਰਦ ਹੀ ਹਟ ਜੇ। ਉਹ ਵਪਾਰੀਓ ਜਾਂ ਕਹਿ ਲਓ ਮੰਗਤੇ ਹੋ, ਤੁਸੀਂ ਮੰਗੀ ਜਾਓਗੇ ਮਹਾਰਾਜ ਤੋਂ। ਮਹਾਰਾਜ ਕਹਿੰਦੇ ਚੀਜ਼ਾਂ ਮੰਗਦੇ, ਮੈਨੂੰ ਕੋਈ ਨਹੀਂ ਮੰਗਦਾ। ਮਹਾਰਾਜ ਨੂੰ ਤਾਂ ਮੰਗੋ। ਤੁਹਾਡੇ ਨਿਆਣੇ ਵੀ ਤੁਹਾਡੇ ਨਾਲ ਫਿਰ ਐਂ ਕਰਨ ਲੱਗ ਪਏ, ਬਾਪੂ ਪੈਸੇ ਦੇ ਦੇ, ਤੂੰ ਭਾਵੇਂ ਨਾ ਆਈ, ਤੂੰ ਇਹਦੇ ਘਰ ਹੀ ਰਹਿ, ਤੂੰ ਕੀ ਕਰਨੇ ਆ, ਲਿਆ ਮੈਨੂੰ ਪੈਸੇ ਦੇ, ਲਿਆ ਮੈਨੂੰ ਪੈਸੇ ਦੇ, ਲਿਆ ਮੈਨੂੰ ਪੈਸੇ ਦੇ। ਬਾਪੂ ਤੂੰ ਕਦੋਂ ਕੁ ਮਰਨਾ, ਆ ਜਾਇਦਾਦ ਸਾਰੀ ਮੈਨੂੰ ਦੇ, ਤੂੰ ਮਰ ਪਰਾਂ, ਹੋਰ ਸਾਈਨ ਕਰਾਈਏ ਤੇਰੇ। ਏਦਾਂ ਹੀ ਆਪਾਂ ਮਹਾਰਾਜ ਨਾਲ ਵੀ ਕਰਨ ਲੱਗ ਪਏ ਆ ਕਿ ਮਹਾਰਾਜ ਜੀ ਤੁਹਾਡੀ ਤਾਂ ਲੋੜ ਨੀ ਗੀ, ਤੁਸੀਂ ਬਸ ਮਾਇਆ ਦੇਈ ਜਾਓ, ਪਦਾਰਥ ਦੇਈ ਜਾਓ। ਮਹਾਰਾਜ ਕਹਿੰਦੇ ਮੇਰਾ ਪਿਆਰਾ ਕੌਣ ਹੈ? ਤਾਂ ਹੀ ਤਾਂ ਕਹਿੰਦੇ ਨੇ ਪੰਜ ਪਿਆਰੇ, ਜਿਹਨੇ ਸੀਸ ਦਿੱਤਾ ਉਹ ਜਿਹੜੇ ਗੁਰੂ ਨੂੰ ਖੜੇ ਹੋ ਕੇ ਉੱਠ ਕੇ ਵੀ ਮੇਰਾ ਸੀਸ ਲਓ, ਉਹ ਆ ਪਿਆਰੇ। ਤੇ ਹੋਰ ਕਿੰਨੇ ਕੁ ਪਿਆਰੇ ਤੁਹਾਡੇ ਚੋਂ? ਕਿਹੜਾ ਪਿਆਰਾ ਬੈਠਾ ਗੁਰੂ ਦਾ? ਗੁਰੂ ਦਾ। ਜਦ ਮਹਾਰਾਜ ਨੇ ਸੀਸ ਸੁਰਜੀਤ ਕਰਤੇ ਫਿਰ ਪੰਜ ਜਾਣੇ ਉੱਠ ਖੜੇ।
ਐ ਤਾਂ ਕੁੱਲ ਟੋਟਲ ਪੱਚੀ ਜਾਣੇ ਹੋਏ ਸੀ ਬਾਅਦ ਤੱਕ। ਜਿਹੜੇ ਪਹਿਲੇ ਪੰਜ ਉੱਠੇ ਉੱਠੇ ਭਾਈ ਦੇਵਾ ਸਿੰਘ, ਟਹਿਲ ਸਿੰਘ, ਰਾਮ ਸਿੰਘ, ਫਤਿਹ ਸਿੰਘ। ਮਹਾਰਾਜ ਸਾਡਾ ਵੀ ਸੀਸ ਹਾਜ਼ਰ ਹੈ। ਜਦ ਦੇਖਿਆ ਟ੍ਰੇਲਰ ਜਿਹਾ ਵੀ, ਇਹ ਤਾਂ ਜਿਉਂਦੇ ਵੀ ਕਰ ਦਿੰਦੇ ਆ ਵੀ ਚੱਲ ਆਪਾਂ ਵੀ ਦੇ ਕੇ ਦੇਖ ਲੈਂਦੇ ਆ। ਸਤਿਗੁਰੂ ਕਹਿੰਦੇ ਨਹੀਂ, ਤੁਹਾਡੇ ਸੀਸ ਪ੍ਰਵਾਨ ਹੈ ਸਿੰਘੋ, ਪਰ ਪਿਆਰੇ ਇਹੀ ਨੇ ਪੰਜ। ਹਾਂ, ਤੁਹਾਨੂੰ ਪੰਜ ਮੁਕਤਿਆਂ ਦਾ ਖਿਤਾਬ ਦਿੰਦੇ ਆ ਅਸੀਂ, ਤੁਹਾਡੇ ਵੀ ਨਿਸ਼ਾਨ ਸਾਹਿਬ ਚੱਲਣਗੇ। ਜਿਹੜੇ ਪੰਜ ਸ੍ਰੀ ਸਾਹਿਬਾਂ ਪੰਜ ਪਿਆਰੇ ਲੈ ਕੇ ਚੱਲਦੇ ਆ ਨਗਰ ਕੀਰਤਨ ਵਿੱਚ, ਉਹਨਾਂ ਦੇ ਮੂਹਰੇ ਜਿਹੜੇ ਪੰਜ ਨਿਸ਼ਾਨ ਸਾਹਿਬ ਵਾਲੇ ਚੱਲਦੇ ਆ, ਉਹ ਊਂ ਹੀ ਨਹੀਂ ਹੁੰਦੇ ਵੀ ਉਹਨਾਂ ਨਿਸ਼ਾਨ ਸਾਹਿਬ ਦੇ ਕੇ ਤੋਰਿਆ ਹੋਇਆ। ਉਹ ਪੰਜ ਮੁਕਤਿਆਂ ਦੇ ਨਿਸ਼ਾਨ ਸਾਹਿਬ ਹੈ, ਇਹ ਪੰਜ ਪਿਆਰੇ ਆ। ਹੁਣ ਤੁਸੀਂ ਕਿੰਨਿਆਂ ਕੁ ਨੇ ਪਿਆਰੇ ਬਣਨਾ ਦੇਖੋ ਬਈ। ਇਸ ਕਰਕੇ ਆਪਾਂ ਗੁਰੂ ਦੇ ਪਿਆਰ ਵਾਲੇ ਬਣੀਏ। ਮੁੱਕਦੀ ਗੱਲ ਤਾਂ ਇਹ ਆ, ਇੱਕ ਸਿੰਘ ਕਹਿੰਦਾ ਸੀ, ਕਹਿੰਦਾ ਸਾਡਾ ਬਾਪੂ, ਉਹ ਸਰਦਾ ਬੜੀ ਸੀ, ਦਰਸ਼ਨ ਵੀ ਹੁੰਦੇ ਸੀ, ਕਹਿੰਦਾ ਸਾਡਾ ਅਸਲੀ ਭੋਲੇਨਾਥ ਤੇ ਸਾਡਾ ਬਾਪੂ ਆ। ਮੈਂ ਕੀ ਗੱਲ? ਕਹਿੰਦਾ ਪੰਜ ਕਕਾਰ ਤੇ ਹੀ ਖੁਸ਼ ਹੋ ਜਾਂਦਾ। ਕੋਈ ਪੰਜ ਕਕਾਰ ਪਾ ਲਵੇ ਨਾ ਤੇ ਬਾਣਾ ਪਾ ਲਵੇ ਨਾ, ਤੇ ਮਹਾਰਾਜ ਜੀ ਬਹੁਤ ਖੁਸ਼ ਹੁੰਦੇ ਵੀ ਇਹ ਮੇਰਾ ਪੁੱਤਰ ਬਣ ਗਿਆ। ਕਲਗੀਆਂ ਵਾਲੇ ਬਸ ਇਹ ਖੁਸ਼ ਰਹਿੰਦੇ। ਇੱਥੇ ਜਿਹੜਾ ਸਿੱਖ ਅੱਜ ਦਾ ਮੰਦਬੁੱਧੀ ਸਿੱਖ ਆ, ਤੇ ਉਹਨੂੰ ਕਹੇ ਕਿਰਪਾਨ ਪਾ ਲੈ, ਇਹ ਅੱਗੇ ਸਲਾਹ ਦਿੰਦਾ ਬੁੱਧੀ ਖੋਟੀ ਬੁੱਧੀ ਚੋਂ, ਲੈ ਹੁਣ ਤਾਂ ਪਿਸਤੌਲਾਂ ਚੱਲ ਪਈਆਂ, ਹੁਣ ਤਾਂ ਟੈਂਕ ਤੋਪਾਂ ਆ ਗਈਆਂ। ਤੇ ਸੰਤ ਕਰਤਾਰ ਸੋਹਣੀ ਕਹਿੰਦੇ ਹੁੰਦੇ ਸੀ, ਕਹਿੰਦੇ ਉੱਥੇ ਰਾਹ 'ਚ ਕੁੱਤਾ ਮਗਰ ਪੈ ਜੇ ਤੇ ਫਿਰ ਕਰੀ ਫੋਨ ਟੈਂਕ ਵਾਲੇ ਨੂੰ ਵੀ ਆਈ ਬਈ ਟੈਂਕ ਲੈ ਕੇ ਆਈ। ਕਰੇ ਜੇ ਤਿੰਨ ਫੁੱਟੀ ਫੜੀ ਹੋਊ, ਕੁੱਤਾ ਵੀ ਡਰਦਾ ਵੀ ਗਲ ਲਾ ਕੇ ਉਹ ਕਰਨਾ ਨੇ। ਸ੍ਰੀ ਸਾਹਿਬ ਸ੍ਰੀ ਸਾਹਿਬ ਹੀ ਹੈ। ਮੇਰੀ ਗੱਲ ਸੁਣ ਲਓ, ਇਹ ਥੋੜਾ ਚਿਰ ਦੀਆਂ ਖੇਡਾਂ ਨੇ, ਐਟਮ ਊਟਮ ਬੰਬ ਜੇ ਸਾਰਾ ਚੱਲ ਚਲੋ ਹਟਿਆ ਜਦੋਂ ਨਾ, ਬਾਅਦ ਤੇ ਡੰਡੇ ਸੋਟਿਆਂ ਦੀ ਜੰਗ ਹੀ ਹੋਣੀ। ਆਇਨਸਟਾਈਨ ਜਿਹਨੇ ਐਟਮ ਬੰਬ ਬਣਾਏ ਨੇ, ਉਹ ਵੀ ਕਹਿ ਗਿਆ ਵੀ ਤੀਜੀ ਜਿਹੜੀ ਜੰਗ ਹੈ ਉਹ ਹੋਊਗੀ ਐਟਮ ਬੰਬਾਂ ਦੀ, ਚੌਥੀ ਜਿਹੜੀ ਜੰਗ ਹੋਊਗੀ ਉਹ ਡੰਡਿਆਂ ਸੋਟਿਆਂ ਦੀ ਤੇ ਸ੍ਰੀ ਸਾਹਿਬਾਂ ਦੀ ਉਹ ਹੋਣੀ ਆ। ਤੁਸੀਂ ਕਹਿੰਦੇ ਹੋ ਇਹ ਕੰਮ ਨਹੀਂ ਆਉਂਦੀ। ਇਸ ਕਰਕੇ ਵੀ ਸ੍ਰੀ ਸਾਹਿਬ ਸੱਚੇ ਪਾਤਸ਼ਾਹ ਨੇ ਬਖਸ਼ ਕੀਤੀ, ਪੰਜ ਕਕਾਰਾਂ ਦਾ ਸਤਿਕਾਰ ਕਰਨਾ।